ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਮੀਟਿੰਗ ਹੋਈ ਹੈ ਸਰਕਾਰ ਦੀ ਤੇਈ ਤਰੀਕ ਨੂੰ, ਤੇਈ ਸਤੰਬਰ ਨੂੰ, ਰੂਲ ਚੇਂਜ ਕਰਨ ਵਾਸਤੇ, ਤੇ ਕਿਹੜੀਆਂ-ਕਿਹੜੀਆਂ ਗੱਲਾਂ ਹੋਈਆਂ ਉਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਕਿਹੜੇ-ਕਿਹੜੇ ਰੂਲ ਨਵੇਂ ਚੇਂਜ ਹੋ ਸਕਦੇ ਆ, ਨਵੇਂ ਰੂਲ ਆਉਣਗੇ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਕਿਉਂਕਿ ਮੈਨੂੰ ਵੀਰਾਂ ਭਰਾਵਾਂ ਦੇ ਮੈਸੇਜ ਆ ਰਿਹਾ ਸੀ, ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਤੇਈ ਸਤੰਬਰ ਨੂੰ ਮੀਟਿੰਗ ਹੋਣੀ ਆ, ਤੇ ਹੁਣ ਵੀਰ ਭਰਾ ਮੈਨੂੰ ਮੈਸੇਜ ਕਰ ਰਿਹਾ ਕਿ ਤੇਈ ਸਤੰਬਰ ਦੀ ਮੀਟਿੰਗ ਦਾ ਕੀ ਬਣਿਆ, ਕੀ ਕੀ ਉੱਥੇ ਗੱਲਾਂ ਪਤਾ ਚੱਲੀਆਂ, ਕੀ ਹਿਸਾਬ ਕਿਤਾਬ ਹੈ, ਹੁਣ ਕਿਹੜੇ ਕਿਹੜੇ ਰੂਲ ਨਵੇਂ ਚੇਂਜ ਹੋਣੇ ਆ, ਠੀਕ ਹੈ, ਹੋਣ ਦੇ ਚਾਂਸ ਹੈਗੇ ਆ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ 'ਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਗੱਲ ਕਰਦੇ ਹਾਂ ਨਵੇਂ ਕਾਨੂੰਨਾਂ ਬਾਰੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਹਿਲਾਂ ਪੇਪਰ ਜਿਹੜੇ ਖੋਲ੍ਹਦੇ ਹੁੰਦੇ ਸੀ ਨੌ ਮੰਥ ਵਾਲੇ, ਸਾਲ ਵਾਲੇ ਜਾਂ ਆਪਾਂ ਕਹਿ ਲਈਏ ਡੋਮੈਸਟਿਕ ਪੇਪਰ, ਉਹਨਾਂ ਦਾ ਜਿਹੜਾ ਕਲਿੱਕ ਡੇਟ ਹੁੰਦਾ ਸੀ ਸਿਰਫ ਇੱਕ ਦਿਨ ਦਾ ਹੀ ਕਲਿੱਕ ਡੇਟ ਹੁੰਦਾ ਸੀ। ਜਿਵੇਂ ਆਪਾਂ ਕਹਿ ਲਈਏ ਕਿ ਇੱਕ ਦਿਨ ਰੱਖਤਾ ਉਹਨਾਂ ਨੇ ਨੌ ਮੰਥ ਵਾਲੇ ਪੇਪਰਾਂ ਦਾ, ਇੱਕ ਦਿਨ ਵਾਸਤੇ ਰੱਖਤਾ ਉਹਨਾਂ ਨੇ ਸਾਲ ਵਾਲੇ ਪੇਪਰਾਂ ਦਾ, ਜਾਂ ਇੱਕ ਦਿਨ ਰੱਖਤਾ ਉਹਨਾਂ ਨੇ ਡੋਮੈਸਟਿਕ ਪੇਪਰਾਂ ਦਾ। ਹੁਣ ਇਹ ਚੇਂਜ ਕਰਨ ਜਾ ਰਹੇ ਆ ਕਿ ਕਲਿੱਕ ਡੇਟ ਇੱਕ ਨਹੀਂ ਹੋਊਗੇ, ਦੋ, ਤਿੰਨ ਜਾਂ ਚਾਰ, ਜਿੰਨੇ ਵੀ ਉਹਨਾਂ ਨੇ ਰੱਖਣੇ ਹੋਏ, ਜਿੰਨਾ ਉਹਨਾਂ ਬੰਦੇ ਦੀ ਲੋੜ ਉਹਦੇ ਹਿਸਾਬ ਨਾਲ ਕਲਿੱਕ ਡੇਟ ਹੋਣਗੇ। ਮਤਲਬ ਕਿ ਜਿਵੇਂ ਜਿਵੇਂ ਪਿਛਲੇ ਸਾਲ ਕਿੱਦਾਂ ਸੀ ਕਿ ਸਤਾਈ ਮਾਰਚ ਨੂੰ ਪੇਪਰ ਓਪਨ ਹੋਏ ਸੀ ਨੌ ਮੰਥ ਵਾਲਿਆਂ ਵਾਸਤੇ, ਸਿਰਫ ਇੱਕ ਦਿਨ ਵਾਸਤੇ ਆਪਾਂ ਅਪਲਾਈ ਕਰ ਸਕਦੇ ਹਾਂ, ਉਹ ਵੀ ਕੁਝ ਮਿੰਟਾਂ ਵਾਸਤੇ, ਨੌ ਮਿੰਟ ਤੋਂ ਲੈ ਕੇ ਨੌ ਵਜੇ ਸਵੇਰੇ ਓਪਨ ਹੋਏ ਅਤੇ ਉਸ ਤੋਂ ਬਾਅਦ ਕੁਝ ਕੁਝ ਘੰਟਿਆਂ ਵਿੱਚ ਜਿਹੜੀ ਵਾ ਕੰਮ ਸਾਰਾ ਡਨ ਕਰਤਾ ਉਹਨਾਂ ਨੇ, ਉਸ ਤੋਂ ਬਾਅਦ ਬੰਦ ਹੋ ਗਈ ਸਾਈਟ। ਇਸ ਵਾਰ ਕੀ ਹਿਸਾਬ ਕਿਤਾਬ ਆ? ਇਸ ਵਾਰ ਉਹ ਕਹਿ ਰਹੇ ਕਿ ਆਪਾਂ ਜਿਹੜਾ ਵਾ ਜਿਹੜੇ ਕਲਿੱਕ ਡੇਟ ਉਹ ਜ਼ਿਆਦਾ ਰੱਖਣੇ ਆ, ਮਤਲਬ ਕਿ ਇੱਕ ਨਹੀਂ ਰੱਖਣਾ, ਘੱਟੋ ਘੱਟ ਦੋ ਜਾਂ ਤਿੰਨ ਕਲਿੱਕ ਡੇਟ ਰੱਖਣੇ ਆ, ਤਾਂ ਜੋ ਜਿੰਨਾ ਵੀਰ ਭਰਾਵਾਂ ਦੇ ਪੇਪਰ ਨਹੀਂ ਭਰੇ ਜਾਂਦੇ ਉਹਨਾਂ ਵਾਸਤੇ ਦੁਬਾਰਾ ਤੋਂ ਫਿਰ ਇੱਕ ਮੌਕਾ ਹੋਵੇ ਦੁਬਾਰਾ ਪੇਪਰ ਭਰਨ ਦਾ। ਦੂਜੀ ਗੱਲ ਆਪਾਂ ਕਰ ਲਈ, ਦੂਜੀ ਗੱਲ ਕੋਟੇ ਬਾਰੇ ਗੱਲ ਕਰ ਰਹੀ ਹੈ ਕਿ ਕੋਟਾ ਇਸ ਵਾਰ ਫਿਰ ਵਧਾਇਆ ਜਾਊਗਾ। ਜਿਵੇਂ ਪਿਛਲੇ ਸਾਲ ਕੋਟਾ ਵਧਿਆ ਸੀ, ਇਸ ਵਾਰ ਵੀ ਕੋਟਾ ਜਿਹੜਾ ਵਾ ਵਧਾਇਆ ਜਾਊਗਾ, ਕਿਉਂਕਿ ਨੋਰਮਲੀ ਗੱਲ ਹੈ ਕਲਿੱਕ ਡੇਟ ਇੱਕ ਤੋਂ ਦੋ ਜਾਂ ਤਿੰਨ ਕਰਨੇ ਆ ਅਤੇ ਕੋਟਾ ਉਹਨਾਂ ਨੂੰ ਵਧਾਉਣਾ ਹੀ ਪੈਣਾ ਵਾ, ਠੀਕ ਹੈ। ਇਹ ਵੀ ਨਵੇਂ ਕਾਨੂੰਨ ਚੱਲ ਰਿਹਾ ਕਿ ਨਵੇਂ ਮਤਲਬ ਕਿ ਆਪਾਂ ਅਪਡੇਟ ਆ ਰਹੀ ਹੈ ਕਿ ਕੋਟਾ ਵੀ ਵਧਾਇਆ ਜਾਊਗਾ ਇਸ ਵਾਰ। ਅਤੇ ਤੀਜੇ ਟੋਪਿਕ ਬਾਰੇ ਆਪਾਂ ਗੱਲ ਕਰਦੇ ਹਾਂ, ਕੋਟਾ ਖਤਮ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਹੈ। ਕੋਟਾ ਖਤਮ ਕਰਨ ਦਾ ਮਤਲਬ ਕਿ ਜਿੰਨੇ ਬੰਦਿਆਂ ਦੀ ਲੋੜ ਹੋਊਗਾ ਓਨੇ ਬੰਦੇ ਸੱਦੇ ਜਾਣਗੇ ਇੱਥੇ, ਅਨਲਿਮਟਿਡ, ਜਿੰਨੇ ਆਪਾਂ ਕਹਿ ਦਈਏ ਕਿ ਜਿੰਨੇ ਨੋਰਮਲੀ ਇੱਥੇ ਬੰਦਿਆਂ ਦੀ ਲੋੜ ਹੋਊਗੀ ਓਨੇ ਬੰਦੇ ਸੱਦੇ ਜਾਣਗੇ, ਕੋਟੇ ਵਾਲਾ ਕੰਮ ਖਤਮ ਕੀਤਾ ਜਾਊਗਾ। ਇਹਦੀ ਪਰ ਅਪਡੇਟ ਜਿਹੜੀ ਆਪਾਂ ਨੂੰ ਮਿਲੂਗੀ ਉਹ ਆਉਣ ਵਾਲੇ ਸਮੇਂ 'ਚ ਮਿਲੂਗੀ ਕਿ ਕਿਹੜੇ ਕਿਹੜੇ, ਕਿਉਂਕਿ ਨੋਰਮਲੀ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੇਪਰ ਓਪਨ ਹੋਣੇ ਆ ਫਰਵਰੀ ਦੇ ਵਿੱਚ, ਦੋ ਹਜ਼ਾਰ ਪੰਜੀ ਵਿੱਚ ਪੇਪਰ ਓਪਨ ਹੋਣੇ ਆ ਇੰਡੀਆ ਤੋਂ ਬੰਦੇ ਸੱਦਣ ਵਾਸਤੇ, ਜਾਂ ਬੰਗਲਾਦੇਸ਼, ਜਾਂ ਆਪਾਂ ਕਹਿ ਲਈਏ ਕਿ ਪਾਕਿਸਤਾਨ, ਜਾਂ ਆਪਾਂ ਕਹਿ ਲਈਏ ਸ਼੍ਰੀਲੰਕਾ ਕਹਿ ਲਈਏ ਆਪਾਂ ਜਿਹੜਾ, ਠੀਕ ਆ। ਇਹਨਾਂ ਸਾਰੇ ਕੰਟਰੀਆਂ 'ਚੋਂ ਮਤਲਬ ਕਿ ਬੰਦੇ ਸੱਦਣ ਵਾਸਤੇ ਜਿਹੜੀ ਫਲੂਸੀ ਓਪਨ ਹੋਣੀ ਆ, ਇਹ ਓਪਨ ਹੋਣੀ ਆ ਹੁਣ ਫਰਵਰੀ ਦੇ ਵਿੱਚ ਦੋ ਹਜ਼ਾਰ ਪੰਜੀ ਵਿੱਚ। ਅਤੇ ਵੇਖਦੇ ਹਾਂ ਕਿਹੜੇ ਕਿਹੜੇ ਨਵਾਂ ਕਾਨੂੰਨ ਲੈ ਕੇ ਆਉਂਦੇ ਆ ਉੱਥੇ ਉਹਦੇ ਵਿੱਚ, ਠੀਕ ਆ। ਇਹ ਮੇਨ ਜਿਹੜੇ ਕਾਨੂੰਨ ਪਤਾ ਲੱਗੇ ਆਪਾਂ ਨੂੰ ਇਸ ਟਾਈਮ ਹੁਣ ਤੱਕ ਕਿ ਪਹਿਲੀ ਗੱਲ ਤਾਂ ਉਹਨਾਂ ਨੇ ਜਿਹੜਾ ਵਾ ਕੋਟੇ ਵਾਲਾ ਕੰਮ ਖਤਮ ਕਰਨ ਦਾ ਸੋਚ ਰਿਹਾ ਕਿ ਕੋਟੇ ਵਾਲਾ ਕੰਮ ਆਪਾਂ ਖਤਮ ਕਰ ਦਈਏ ਅਤੇ ਪੇਪਰ ਆਪਾਂ ਅਨਲਿਮਟਿਡ ਖੋਲ੍ਹ ਕੇ। ਦੂਜੀ ਗੱਲ, ਕਲਿੱਕ ਡੇਟ ਜਿਹੜੇ ਵਾ ਉਹ ਇੱਕ ਦੀ ਥਾਂ ਦੋ ਜਾਂ ਤਿੰਨ ਕੀਤੇ ਜਾਣਗੇ। ਅਤੇ ਤੀਜੀ ਗੱਲ ਆਪਾਂ ਗੱਲ ਕਰ ਲਈਏ ਦੂਜਿਆਂ ਬਾਰੇ, ਜਿਹੜੇ ਵੀਰ ਭਰਾ ਇੱਥੇ Italy ਵਿੱਚ ਦੋ ਨੰਬਰ 'ਚ ਬੈਠੇ ਆ, ਉਹਨਾਂ ਵਾਸਤੇ ਵੀ ਨਵੇਂ ਕਾਨੂੰਨ ਕੱਢੇ ਜਾਣਗੇ ਕਿ ਜਿਹੜੇ ਵੀਰ ਭਰਾ ਮਤਲਬ ਕਿ ਸੌਖੇ ਤਰੀਕੇ ਨਾਲ ਪੱਕੇ ਹੋ ਸਕਣ, ਜਾਂ ਜਿਹੜੇ ਵੀਰ ਭਰਾਵਾਂ ਨੇ ਨੌ ਮੰਥ ਵਾਲੇ ਪੇਪਰਾਂ 'ਤੇ Italy ਆਉਣਾ ਵਾ, ਉਹ ਸੌਖੇ ਤਰੀਕੇ ਨਾਲ ਪੱਕੇ ਹੋ ਸਕਣ। ਕਿਉਂਕਿ ਨੋਰਮਲੀ ਗੱਲ ਵਾ, ਪਹਿਲਾਂ ਕੀ ਹੁੰਦਾ ਸੀ ਕਿ ਪੇਪਰ ਓਪਨ ਹੁੰਦੇ ਸੀ ਨੌ ਮੰਥ ਵਾਲੇ, ਨੌ ਮੰਥ ਵਾਲਿਆਂ ਦਾ ਕੋਟਾ ਅਤੇ ਬੰਦਾ ਨੌ ਮੰਥ ਵਾਲੇ ਪੇਪਰਾਂ 'ਤੇ ਬੰਦਾ ਇੱਥੇ ਆਉਂਦਾ ਸੀ, ਆਣ ਕੇ ਇੱਥੇ ਆਪਣੀ ਇਹ ਪਹਿਲੀ ਸੰਜੋਰਨੋ ਮਿਲਦੀ, ਸੰਜੋਰਨੋ ਮਿਲਣ ਤੋਂ ਬਾਅਦ ਉਹ ਵੇਟ ਕਰਦਾ ਸੀ ਕਿ ਪੇਪਰ ਜਿਹੜੇ ਓਪਨ ਹੋਣ ਸਾਲ ਵਾਲੇ ਅਤੇ ਮੈਂ ਆਪਣਾ ਜਿਹੜਾ ਵਾ ਪੇਪਰ ਜਿਹੜੇ ਚੇਂਜ ਕਰਾਵਾਂ, ਨੌ ਮੰਥ ਵਾਲੇ ਪੇਪਰਾਂ ਤੋਂ ਚੇਂਜ ਕਰਾ ਕੇ ਮੈਂ ਸਾਲ ਵਾਲੇ ਪੇਪਰ ਲਵਾਂ, ਠੀਕ ਆ। ਅਤੇ ਉਹਦੇ ਵਿੱਚ ਵਿੱਚ ਜੇਕਰ ਤੁਹਾਡੀ ਸੰਜੋਰਨੋ ਵੈਲਿਡ ਰਹੇ ਤਾਂ ਤੁਹਾਡੇ ਪੇਪਰ ਚੇਂਜ ਹੋ ਜਾਂਦੇ ਸੀ, ਜੇਕਰ ਤੁਹਾਡੀ ਸੰਜੋਰਨੋ ਐਕਸਪਾਇਰ ਹੋ ਜਾਏ ਤੁਹਾਡੇ ਪੇਪਰ ਨਹੀਂ ਚੇਂਜ ਹੁੰਦੇ ਅਤੇ ਉਹ ਬੰਦਾ ਦੋ ਨੰਬਰ 'ਚ ਹੋ ਜਾਂਦਾ ਸੀ। ਇਹ ਕੰਮ ਵੀ ਖਤਮ ਕਰਨ ਵਾਸਤੇ ਉਹਨਾਂ ਨੇ ਇਹ ਵੀ ਸੋਚਿਆ ਜਾ ਰਿਹਾ ਕਿ ਜਿਹੜੀ ਵਾ ਜੇਕਰ ਕੋਈ ਵੀਰ ਭਰਾ ਨੌ ਮੰਥ ਵਾਲੇ ਪੇਪਰਾਂ 'ਤੇ ਆਉਂਦਾ ਵਾ ਇੰਡੀਆ ਤੋਂ Italy, ਉਹ ਇੱਥੇ ਆਣ ਕੇ ਅਰਮਾਨ ਨਾਲ ਆਪਣੇ ਜਿਹੜੇ ਪੇਪਰ ਵਾ ਰੀਨਿਊ ਕਰਾ ਸਕਦਾ ਵਾ। ਕਿਉਂਕਿ ਪਹਿਲਾਂ ਕੀ ਆ, ਪਹਿਲਾਂ ਹੁੰਦਾ ਸੀ ਕਿ ਨੌ ਮੰਥ ਵਾਲੇ ਪੇਪਰ ਆਪਣੇ ਇੱਕ ਬਸ ਇੱਕ ਵਾਰ ਤੁਹਾਨੂੰ ਮਿਲਦੇ ਸੀ, ਉਸ ਤੋਂ ਬਾਅਦ ਆਪਾਂ ਰੀਨਿਊ ਨਹੀਂ ਕਰਾ ਸਕਦੇ ਹਾਂ। ਹੁਣ ਇਹ ਵੀ ਸੋਚਿਆ ਜਾ ਰਿਹਾ ਕਿ ਉਹ ਜਿਹੜੇ ਨੌ ਮੰਥ ਵਾਲੇ ਪੇਪਰ ਵਾ ਉਹ ਵੀ ਬੰਦਾ ਰੀਨਿਊ ਕਰਾ ਸਕਦਾ ਇੱਥੇ ਆਣ ਕੇ, ਨੋਰਮਲੀ ਸੌਖੇ ਤਰੀਕੇ ਨਾਲ ਬੰਦਾ ਪੱਕਾ ਹੋ ਸਕਦਾ ਵਾ। ਚਲੋ ਜਾਂ ਜਿਹੜਾ ਸਾਲ ਵਾਲਾ ਆਇਆ ਉਹਨੇ ਤਾਂ ਚਲੋ ਪੱਕਾ ਹੋ ਹੀ ਜਾਂਦਾ ਸੌਖੇ ਤਰੀਕੇ ਨਾਲ। ਮੈਂ ਨੌ ਮੰਥ ਵਾਲੇ ਪੇਪਰਾਂ ਦੀ ਗੱਲ ਕਰਦਾ, ਉਹਨੂੰ ਔਖ ਨਾ ਕੋਈ ਹੋਵੇ, ਜਿਸ ਕਰਕੇ ਜਿਹੜਾ ਇਹ ਵੀ ਨਵਾਂ ਕਾਨੂੰਨ ਸੋਚ ਰਹੀ ਹੈ ਸਰਕਾਰ, ਸ਼ਾਇਦ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਕੋਈ ਨਾ ਕੋਈ ਅਪਡੇਟ ਮਿਲ ਜੇ ਇਸ ਟੋਪਿਕ 'ਤੇ ਵੀ। ਲਓ ਵੀ ਮਿੱਤਰੋ, ਇਹ ਨਿੱਕੇ ਨਿੱਕੇ ਰੂਲਾਂ ਬਾਰੇ ਗੱਲ ਚੱਲ ਰਹੀ ਹੈ ਇਸ ਵੀਡੀਓ ਦੇ ਵਿੱਚ, ਅਤੇ ਵੇਖਦੇ ਹਾਂ ਆਪਾਂ ਕੀ ਹੁਣ ਆਉਣ ਵਾਲੇ ਸਮੇਂ 'ਚ ਕੀ ਕਰਦੀ, ਕੀ ਸਰਕਾਰ ਵੱਲੋਂ ਕਿਹੜੇ ਕਿਹੜੇ ਅਪਡੇਟ ਆਉਂਦੇ ਆ। ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।